ਜੇ ਤੁਸੀਂ ਇਹ ਵੀਡੀਓ ਵੇਖ ਰਹੇ ਹੋ ਤਾਂ The Fool card ਦੱਸ ਰਿਹਾ ਕਿ ਤੁਸੀਂ ਇਸ ਵਕਤ ਆਪਣੇ ਕਿਸੇ ਸੁਪਨੇ ਨੂੰ ਲੈ ਕੇ ਬਹੁਤ ਐਕਸਾਈਟਿਡ ਹੋ, ਪਰ ਉਹਦੇ ਲਈ ਤੁਸੀਂ ਕੋਈ ਐਫਰਟ ਨਹੀਂ ਪਾ ਰਹੇ, ਤੁਹਾਨੂੰ ਉਹਦੇ ਤੇ ਭਰੋਸਾ ਨਹੀਂ ਹੈ, ਕਿਉਂਕਿ ਆਸੇ-ਪਾਸੇ ਦੇ ਲੋਕਾਂ ਨੇ ਤੁਹਾਨੂੰ ਡਰਾਤਾ ਕਿ ਇਹ ਤੁਹਾਡਾ ਸਭ ਤੋਂ ਸਟੂਪਿਡ ਸਟੂਪਿਡਿਟੀ ਵਾਲਾ ਫੈਸਲਾ ਹੋਊਗਾ। ਪਰ ਆ ਕਾਰਡ The Fool ਕਹਿ ਰਿਹਾ, ਤੁਹਾਨੂੰ ਐਡਵਾਈਸ ਕਰ ਰਿਹਾ ਕਿ ਤੁਸੀਂ ਆਪਣਾ ਮੂਵ ਫਾਰਵਰਡ, ਆਪਣਾ ਅੱਗੇ ਕਦਮ ਵਧਾਓ ਬਿਨਾਂ ਆਪਣੇ ਆਪ ਤੇ ਸ਼ੱਕ ਕੀਤੇ ਤੇ ਬਿਨਾਂ ਇਹ ਸੋਚੇ ਕਿ ਤੁਸੀਂ ਫੇਲ ਹੋ ਜਾਓਗੇ, ਕਿਉਂਕਿ ਤੁਸੀਂ ਫੇਲ ਹੋ ਹੀ ਨਹੀਂ ਸਕਦੇ। ਤੁਹਾਡੀ ਜਿਹੜੀ ਐਕਸਾਈਟਮੈਂਟ ਆ ਉਹ ਪੀਕ ਤੇ ਆ। ਤੁਸੀਂ ਇੰਨੇ ਐਂਥੂਸੀਆਸਟਿਕ ਹੋ ਕਿ ਤੁਹਾਡੀ ਜਿਹੜੀ will power ਆ ਨਾ, ਉਹ ਪਹਾੜ ਨੂੰ ਵੀ ਮੂਵ ਕਰ ਦੇਵੇ। ਤਾਂ ਇਸ ਕਰਕੇ ਤੁਸੀਂ ਜੋ ਤੁਹਾਨੂੰ ਓਪਰਚੁਨਿਟੀ ਮਿਲ ਰਹੀ ਆ, ਚਾਹੇ ਉਹ ਅੱਗੇ ਸਟੱਡੀ ਕਰਨ ਲਈ ਆ ਜਾਂ ਫਿਰ ਕੋਈ ਬਿਜ਼ਨਸ ਕਰਨਾ ਹੋਵੇ, ਕੋਈ ਪ੍ਰੋਜੈਕਟ ਆ, ਕੋਈ ਆਈਡੀਆ, ਓਵਰਸੀਜ਼ ਜਾਣ ਦਾ ਕੋਈ ਤੁਹਾਨੂੰ ਓਪਰਚੁਨਿਟੀ ਮਿਲ ਰਹੀ ਹੈ, just go for it, ਕਰੋ ਉਹਨੂੰ। ਇਹ ਨਾ ਸੋਚੋ ਕਿ ਲੋਕ ਕੀ ਕਹਿੰਦੇ ਨੇ। ਲੋਕ ਤਾਂ ਕਿਸੇ ਨੂੰ ਵੀ ਚੰਗੀ ਐਡਵਾਈਸ ਨਹੀਂ ਕਰ ਸਕਦੇ, ਕਿਉਂਕਿ ਅੱਜ ਦੇ ਟਾਈਮ 'ਚ ਵੈਸੇ ਵੀ ਕੋਈ ਕਿਸੇ ਨੂੰ ਅੱਗੇ ਵਧਦਾ ਨਹੀਂ ਦੇਖ ਸਕਦਾ। ਤਾਂ ਇਹ ਕਾਰਡ ਤੁਹਾਨੂੰ ਕਹਿ ਰਿਹਾ ਕਿ ਆਪਣੇ ਆਪ ਤੇ ਭਰੋਸਾ ਰੱਖੋ, ਯੂਨੀਵਰਸ ਤੇ ਭਰੋਸਾ ਕਰੋ ਤੇ ਇੱਕ ਪਰਮਾਤਮਾ ਤੇ ਭਰੋਸਾ ਕਰਕੇ ਆਪਣਾ ਕਦਮ ਚੱਕੋ ਤੇ ਲੋਕਾਂ ਦੀ ਨਾ ਸੁਣੋ। ਤੇ ਆਪਣੇ ਜਿਹੜੇ ਪਲੈਨਿੰਗ ਆ ਉਹ ਕਰਨੀ ਜ਼ਰੂਰੀ ਆ, ਕਿਉਂਕਿ ਰਿਸੋਰਸਸ ਜਿਹੜੇ ਨੇ ਉਹ ਤੁਹਾਨੂੰ ਸਕਸੈਸਫੁਲ ਹੋਣ 'ਚ ਹੈਲਪ ਕਰਨਗੇ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਸਾਰੀ ਇਨਫੋਰਮੇਸ਼ਨ ਹੋਊਗੀ ਫਿਰ ਤੁਸੀਂ ਐਕਟ ਕਰੋਗੇ। ਨਹੀਂ, ਇਹ ਟਾਈਮ ਹੈ ਕਿ ਤੁਸੀਂ ਬੀ ਇਨ ਦਾ ਮੋਮੈਂਟ ਤੇ ਆਪਣਾ ਫੈਸਲਾ ਲਓ। ਤੇ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਉਹਨੂੰ ਦੱਸੋ, ਜੇ ਤੁਸੀਂ ਆਪਣੇ ਰਿਲੇਸ਼ਨਸ਼ਿਪ 'ਚ ਹੈਗੇ ਹੋ ਤੇ ਉਹਦੇ 'ਚ ਹੋਰ ਮੂਵ, ਕੋਈ ਸਟੈਪ ਫੋਰਵਰਡ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਹੋਰ ਦੀ ਨਾ ਸੁਣੋ ਇਹਦੇ ਲਈ, ਤੁਸੀਂ ਆਪਣੇ ਦਿਲ ਦੀ ਸੁਣੋ। ਆਪਣੇ ਜੋ ਹੈ ਇੰਟਰੈਕਸ਼ਨਸ 'ਚ ਤੁਸੀਂ ਜ਼ਿਆਦਾ ਵਲਨਰੇਬਲ ਰਹੋ ਤੇ ਔਥੈਂਟਿਕ ਰਹੋ। ਤੁਸੀਂ ਜੋ ਹੈਗੇ ਹੋ, ਜਿਵੇਂ ਹੈਗੇ ਹੋ, ਦੀ ਬੈਸਟ ਹੋ। ਤਾਂ ਤੇ ਹਮੇਸ਼ਾ ਯਾਦ ਰੱਖੋ ਕਿ ਜਿਹੜਾ ਪਹਿਲਾ ਸਟੈਪ ਹੁੰਦਾ ਨਾ, ਉਹ ਸਭ ਤੋਂ ਔਖਾ ਹੁੰਦਾ। ਬੱਚਾ ਵੀ ਪਹਿਲਾ ਜਿਹੜਾ ਸਟੈਪ ਹੁੰਦਾ ਉਹਦੇ ਲਈ ਔਖਾ ਹੁੰਦਾ, ਫਿਰ ਤਾਂ ਉਹ ਭੱਜਦਾ ਫਿਰਦਾ। ਤਾਂ ਆਪਣੇ ਆਪ ਤੇ ਭਰੋਸਾ ਕਰੋ ਤੇ ਇਹ ਕਾਰਡ ਕਹਿ ਰਿਹਾ ਕਿ ਜੋ ਵੀ ਤੁਸੀਂ ਜਰਨੀ ਤੇ ਨਿਕਲੋਗੇ ਉਹਦੇ 'ਚ ਤੁਸੀਂ ਸਫਲ ਹੋਵੋਗੇ। ਉਹ ਜਿਹੜਾ ਰਿਜ਼ਲਟ ਉਹ ਆ ਨਾ ਰਿਜ਼ਲਟ, ਉਹ ਤੁਹਾਨੂੰ ਸਰਪ੍ਰਾਈਜ਼ ਕਰ ਦੂਗਾ।